ਓਧਰੋਂ।
ਪ੍ਰਸ਼ਾਦ ਉੱਥੋਂ ਲੈਣਾ, ਇੱਥੇ ਸਾਰੀ ਪਾ ਦੇਣੀ।
ਇੱਥੇ ਸਾਰੀ। ਆਹ ਵੀ ਪਾ ਦੇ। ਲੈਣੀ ਆ ਗਾਨੀ ਗੂਨੀ ਕੋਈ?
ਉਹ ਤਾਂ ਕੋਈ ਉੱਥੇ ਲੈਣੇ, ਤਾਂ ਮੋਟਰਸਾਈਕਲ ਆਇਆ ਸੀ।
ਹੈਂ? ਹਾਂ, ਕਿੱਦਾਂ ਖੀਰ ਖਾ ਕੇ ਰੱਜਿਆ ਸੀ। ਤਰਨ ਤਾਰਨ ਨਾਲ ਆ, ਤਰਨ ਤਾਰਨ ਤੋਂ ਸ਼ੇਖ ਫਤਾ, ਤਰਨ ਤਾਰਨ। ਭਰਾ, ਜਿਹਨੇ ਮੋਟਰਸਾਈਕਲ ਲਵਾਇਆ, ਉਹਦੇ ਕੋਲ ਨਾ ਜਾਈਏ ਅਸੀਂ, ਦੱਸ।
ਪੂਰਾ ਫੁੱਲ ਹੋਇਆ
ਹੈਂ, ਰੱਜਿਆ ਸੀ। ਕਿੱਲੇ ਆ। ਰੱਸੀ ਮੋਟੀ ਨਹੀਂ ਹੈਗੀ?
ਕੋਲ ਹੁੰਦਾ ਜਾਨੇ ਲਾ।
ਰੱਸੀ ਨਹੀਂ ਮੋਟੀ ਹੈਗੀ? ਮੈਂ ਕਿਹਾ ਰੱਸੀ ਨਹੀਂ ਹੈਗੀ ਮੋਟੀ?
ਜਿੱਥੇ ਹੜ੍ਹ ਆਇਆ ਨਾ, ਉੱਥੋਂ ਆਏ। ਦੱਸ ਓ ਦੱਸ ਇੱਧਰ ਪਾਪੇ ਨੂੰ, ਜਾ ਪਾਪੇ ਕੋਲ ਪੁੱਛ। ਆ ਭਾਈ ਪਾਣੀ ਘੁੱਟ ਪੀਏ। ਇਹ ਲੈ। ਅਸਰ ਨਹੀਂ ਕੀਤਾ ਸਾਲੇ ਡੁਪਲੀਕੇਟ।
ਪਾਪਾ, ਰੱਸੀ ਨਹੀਂ ਹੈਗੀ ਮੋਟੀ?
ਕਿਹਨੂੰ ਪਾਉਣੀ, ਕਿਹਨੂੰ?
ਮੱਝ ਨੂੰ ਹੀ।
ਜਾਓ, ਇਹ ਘਲਿਆਰੇ ਲਓ ਮੋਟੇ।
ਨਹੀਂ, ਉਹ ਐਡੀ ਮੋਟੀ।
ਇਹਦੋਂ ਵੀ ਮੋਟੇ? ਉਹ ਟੁੱਟਦੀ ਨਹੀਂ ਗੀ, ਘਲਿਆਰੇ ਬਣਦੇ ਆ।
ਬਾਬਾ, ਇਹ ਚਾਹ ਲੈ ਗਿਆ ਘੁੱਟ।
ਉਹ ਨਹੀਂ, ਉਹ ਪਟਾ ਲਿਆਂਦਾ ਨਾ।
ਜਾ ਉਹਨਾਂ ਵੀਰਾਂ ਨੂੰ ਦੇ ਦੇ।
ਬੜਾ ਗਲਾਸ ਆ ਲੈ ਆਪਣਾ ਗਲਾਸ ਤੋਂ ਮਾੜਾ ਜਿਹਾ ਪਾਣੀ ਮਾਰ ਦੇ। ਬਹਿ ਭਰਾ ਜੀ।
ਇੱਥੋਂ ਲੈ ਕੇ ਆਏ ਬਣ ਕੇ ਨਾ।
ਇਹ ਮੇਨ ਦੁਕਾਨਾਂ ਹੋਣੀਆਂ ਨੇ, ਬਾਕੀ ਠੀਕ ਹੈ।
ਚਲੋ।